ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਹੋਰ ਤੁਸੀਂ ਸਾਰੇ ਕਿਵੇਂ ਹੋ ਜੀ? ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਵਧੀਆ ਜੀ। ਤੇ ਅੱਜ ਮੇਰੀਆਂ ਭੈਣਾਂ ਦੇ ਚਿਹਰੇ ਵਾਸਤੇ ਆਪਾਂ ਇੱਕ ਬਹੁਤ ਹੀ ਵਧੀਆ ਕਰੀਮ ਲੈ ਕੇ ਆਏ ਹਾਂ, ਜਿਹੜੀ ਕਿ ਤੁਸੀਂ 2 ਜਾਂ 3 ਦਿਨ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਇਸ ਦੇ ਨਾਲ ਤੁਹਾਡੇ ਚਿਹਰੇ ਤੇ ਗਲੋ ਵੀ ਆਵੇਗਾ, ਦਾਗ ਧੱਬੇ ਵੀ ਖਤਮ ਹੋਣਗੇ ਤੇ ਛਾਈਆਂ ਦੀ ਸਮੱਸਿਆ ਤੇ ਚਿਹਰੇ ਦਾ ਜਿਹੜਾ ਕਾਲਾਪਣ ਆ ਉਹ ਵੀ ਸਹੀ ਹੋ ਜਾਵੇਗਾ। ਤੁਹਾਡਾ ਚਿਹਰਾ ਜਿਹੜਾ ਦਿਨੋਂ ਦਿਨ ਨਿਖਰਨਾ ਸ਼ੁਰੂ ਹੋ ਜਾਵੇਗਾ। ਤੁਸੀਂ ਲੈਣੀ ਹੈ ਜੀ ਮਲਾਈ। ਮਲਾਈ ਤੇ ਇੱਕ ਆਲੂ। ਆਲੂ ਉਬਾਲਿਆ ਹੋਣਾ ਚਾਹੀਦਾ ਤੁਹਾਡਾ, ਕੱਚਾ ਆਲੂ ਨਹੀਂ ਲੈਣਾ। ਤੇ ਇਹਨੂੰ ਆਲੂ ਨੂੰ ਤੁਸੀਂ ਇਹਦੇ ਵਿੱਚ ਮੈਸ਼ ਕਰਨਾ। ਬਿਲਕੁਲ ਕਰੀਮ ਫਾਰਮ ਦੇ ਵਿੱਚ ਤਿਆਰ ਕਰ ਲੈਣਾ ਮੈਸ਼ ਕਰਕੇ। ਤੇ ਇਹਦੇ ਨਾਲ ਤੁਹਾਡੇ ਚਿਹਰੇ ਦਾ ਜਿਹੜਾ ਨਿਖਾਰ ਆ ਉਹ ਵੀ ਆਵੇਗਾ ਤੇ ਛਾਈਆਂ ਵਗੈਰਾ ਦੀ ਸਮੱਸਿਆ ਵੀ ਜਿਹੜੀ। ਇਹ ਕਰੀਮ ਤੁਸੀਂ ਬਣਾ ਕੇ ਫਰਿੱਜ 'ਚ ਰੱਖ ਸਕਦੇ ਹੋ, ਹੁਣ ਤਾਂ ਸਰਦੀਆਂ ਚੱਲ ਰਹੀਆਂ, ਬਾਹਰ ਵੀ ਰੱਖ ਸਕਦੇ ਹੋ। ਤੇ ਫਿਰ ਇਹਦਾ ਜਿਹੜਾ ਜਿਵੇਂ ਆਪਾਂ ਦੂਸਰੀ ਫੇਅਰ ਲਵਲੀ ਕਰੀਮਾਂ ਯੂਜ਼ ਕਰਦੇ ਹਾਂ, ਉਸ ਤਰ੍ਹਾਂ ਇਹਨੂੰ ਚਿਹਰੇ ਤੇ ਰਾਤ ਨੂੰ ਲਗਾ ਕੇ ਪੈਣਾ ਤੇ ਸੁਬਾਹ ਕੋਸੇ ਪਾਣੀ ਦੇ ਨਾਲ ਚਿਹਰਾ ਜਿਹੜਾ ਤੁਸੀਂ ਧੋ ਲੈਣਾ ਤੇ ਤੁਹਾਡੇ ਚਿਹਰੇ ਤੇ ਨਿਖਾਰ ਹੈ ਜਿਹੜਾ ਆਉਣਾ ਸ਼ੁਰੂ ਹੋ ਜਾਵੇਗਾ। ਬਹੁਤ ਈਜ਼ੀ ਤਕਨੀਕ ਹੈ, ਦੇਖੋ ਬਿਲਕੁਲ ਫਾਰਮ ਦੇ ਵਿੱਚ ਤਿਆਰ ਹੋ ਜਾਂਦੀ ਹੈ। ਇੱਕ ਆਲੂ ਦੀ ਕਰੀਮ ਹੈ ਜਿਹੜੀ 4 ਤੋਂ 5 ਦਿਨ, ਆਲੂ ਦੀ ਕਰੀਮ 4 ਤੋਂ 5 ਦਿਨ ਕੰਮ ਆ ਜਾਂਦੀ ਹੈ, ਠੀਕ ਹੈ। ਤੁਸੀਂ ਇੱਕ ਵਾਰ ਹੀ ਬਣਾ ਕੇ ਇਹਨੂੰ ਸਟੋਰ ਕਰ ਸਕਦੇ ਹੋ ਤੇ ਆਪਣੇ ਚਿਹਰੇ ਤੇ ਇਸ ਤਰ੍ਹਾਂ ਦੀ ਮਸਾਜ ਹੈ ਜਿਹੜੀ ਤੁਸੀਂ ਕਰਨੀ ਹੈ ਹਲਕੇ ਹਲਕੇ ਹੱਥਾਂ ਨਾਲ, ਤੇ ਸੁਬਾਹ ਚਿਹਰਾ ਜਿਹੜਾ ਕੋਸੇ ਪਾਣੀ ਨਾਲ ਧੋ ਲੈਣਾ। ਮਲਾਈ ਆਲੂ ਦੋਨਾਂ ਨੂੰ ਮਿਕਸ ਕਰਕੇ ਇਹ ਕਰੀਮ ਤੇ ਬਣਾ ਕੇ ਦੇਖਿਓ ਜੀ, ਦਿਨਾਂ ਦੇ ਵਿੱਚ ਜਿਹੜਾ ਨਿਖਰਨਾ ਸ਼ੁਰੂ ਹੋ ਜਾਵੇਗਾ ਤਾਂ ਰਿਜ਼ਲਟ ਹੈ ਜਿਹੜਾ ਤੁਹਾਡੇ ਸਾਹਮਣੇ ਹੋਵੇਗਾ। ਤੇ ਜੇ ਆਪਣੀ ਰੈਸਪੀ ਤੁਹਾਨੂੰ ਬਹੁਤ ਵਧੀਆ ਲੱਗੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਸ ਦੇ ਰਿਜ਼ਲਟ ਬਹੁਤ ਵਧੀਆ ਹੁੰਦੇ ਨੇ। ਸਾਵਲੇ ਰੰਗ ਲਈ ਤਾਂ ਕਾਫੀ ਪਰਫੈਕਟ ਹੈ ਇਹ। ਵੈਸੇ ਰੰਗ ਕੋਈ ਵੀ ਮਾੜਾ ਨਹੀਂ ਹੁੰਦਾ, ਤੇ ਇਸ ਕਰਕੇ ਜਿੰਨਾ ਭੈਣਾਂ ਨੂੰ ਲੱਗਦਾ ਵੀ ਸਾਡਾ ਰੰਗ ਹੈ ਜਿਹੜਾ ਗੋਰਾ ਹੋਣਾ ਚਾਹੀਦਾ, ਤੇ ਉਹ ਇਸ ਦੀ ਮਸਾਜ ਬਣਾ ਕੇ ਜ਼ਰੂਰ ਕਰਨ। ਤੁਹਾਡਾ ਚਿਹਰਾ ਜਿਹੜਾ ਚਮਕ ਕੇ ਤੇ ਰੰਗ ਤੁਹਾਡਾ ਐ ਗੋਰਾ ਹੋਣਾ, ਪੂਰਾ ਫੇਅਰ ਹੋਣਾ ਸ਼ੁਰੂ ਹੋ ਜਾਊਗਾ।